ਸਤਿ ਸ਼੍ਰੀ ਅਕਾਲ ਜੀਓ, ਮੈਂ ਅਰਸ਼ਪ੍ਰੀਤ ਕੌਰ ਸਰੋਆ ਮੇਰਾ ਇਖ਼ਲਾਕ ਚੈਨਲ ਤੇ ਆਪ ਸਭ ਦਾ ਸਵਾਗਤ ਕਰਦੀ ਹਾਂ। ਅੱਜ ਮੈਂ ਆਪ ਸਭ ਨਾਲ ਇੱਕ ਛੋਟੀ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਮੈਂ ਕਾਤਲ ਹਾਂ। ਪੇਸ਼ ਹਨ ਉਸ ਦੀਆਂ ਸਤਰਾਂ। ਇਕੱਲੇ ਸਾਹਾਂ ਦਾ ਮੁੱਕਣਾ, ਇਕੱਲੇ ਸਾਹਾਂ ਦਾ ਮੁੱਕਣਾ ਹੀ ਤਾਂ ਮੌਤ ਨਹੀਂ। ਕਤਲ ਇਕੱਲੇ ਸਰੀਰ ਦਾ ਹੀ ਨਹੀਂ ਹੁੰਦਾ। ਇਕੱਲੇ ਸਾਹਾਂ ਦਾ ਮੁੱਕਣਾ ਹੀ ਤਾਂ ਮੌਤ ਨਹੀਂ। ਕਤਲ ਇਕੱਲੇ ਸਰੀਰ ਦਾ ਹੀ ਨਹੀਂ ਹੁੰਦਾ, ਕਤਲ ਤਾਂ ਰੂਹ ਦਾ ਵੀ ਹੁੰਦਾ। ਰੂਹ ਦਾ ਮਰਨਾ ਵੀ ਤਾਂ ਮੌਤ ਹੈ। ਆਪਣੇ ਮਨ ਨੂੰ ਮਾਰਨਾ ਵੀ ਤਾਂ ਕਤਲ ਹੈ। ਕੀ ਫੇਰ ਮੈਂ ਕਾਤਲ ਹਾਂ? ਹਾਂ, ਮੈਂ ਰੂਹ ਦੀ ਕਾਤਲ ਹਾਂ। ਮੈਂ ਆਪਣੇ ਜਜ਼ਬਾਤਾਂ ਦੀ, ਅਹਿਸਾਸਾਂ ਦੀ, ਖਿਆਲਾਂ ਦੀ ਕਾਤਲ ਹਾਂ। ਹਾਂ, ਮੈਂ ਕਾਤਲ ਹਾਂ। ਮੈਂ ਕਾਤਲ ਹਾਂ ਆਪਣੀਆਂ ਰੀਝਾਂ ਦੀ, ਖੁਆਇਸ਼ਾਂ ਦੀ ਤੇ ਆਪਣੇ ਸੁਪਨਿਆਂ ਦੀ। ਹਾਂ, ਮੈਂ ਕਾਤਲ ਹਾਂ। ਹਾਂ, ਮੈਂ ਕਾਤਲ ਹਾਂ ਆਪਣੀ ਰੂਹ ਦੀ। ਰੂਹ ਦਾ ਮਰਨਾ ਵੀ ਤਾਂ ਮੌਤ ਹੈ। ਰੂਹ ਨੂੰ ਮਾਰਨਾ ਵੀ ਤਾਂ ਕਤਲ ਹੈ। ਮੈਂ ਕਤਲ ਕੀਤਾ ਆਪਣੀ ਰੂਹ ਦਾ। ਹਾਂ, ਮੈਂ ਕਾਤਲ ਹਾਂ। ਸੋ ਇਹ ਕੁਝ ਲਫ਼ਜ਼ ਉਹਨਾਂ ਸਾਰਿਆਂ ਦੇ ਲਈ ਸੀ ਜੋ ਆਪਣੇ ਆਪ ਨੂੰ ਮਾਰ ਕੇ ਸਿਰਫ ਦੂਜਿਆਂ ਦੇ ਲਈ ਜਿਉਂਦੇ ਨੇ, ਜੋ ਉਹ ਆਪ ਕੀ ਸੋਚਦੇ ਨੇ ਉਹ ਸਭ ਭੁੱਲ ਕੇ ਦੂਜੇ ਉਹਨਾਂ ਤੋਂ ਕੀ ਚਾਹੁੰਦੇ ਨੇ ਉਹ ਸਭ ਸੋਚ ਕੇ ਜਿਉਂਦੇ ਨੇ। ਤਾਂ ਇਹ ਉਹਨਾਂ ਸਭ ਦੇ ਦਿਲ ਦੀ ਗੱਲ ਮੈਂ ਬਿਆਨਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ ਜੀ।